ਠੀਕ ਹੈ ਜੀ।
ਪਰਿਕਰਮਾ ਕਰੇਗਾ ਤੇ ਬਟਾਲੇ ਸ਼ਹਿਰ ਦੇ ਜਿਹੜੇ ਬਸ਼ਿੰਦੇ ਨੇ, ਚਾਹੇ ਉਹ ਦੇਸ਼ ਵਿਦੇਸ਼ ਤੋਂ ਆਏ ਹੋਣ, ਚਾਹੇ ਇੱਥੋਂ ਦੇ ਹੋਣ, ਤਾਂ ਉਹਨਾਂ ਦੇ ਵੱਲੋਂ ਰਾਹਾਂ ਦੇ ਉੱਪਰ, ਚੁਰਾਹਿਆਂ ਦੇ ਉੱਪਰ ਖੜ੍ਹ ਕੇ ਨਿਵੇਕਲੇ ਢੰਗ ਤੇ ਤਰੀਕੇ ਦੇ ਨਾਲ ਸਵਾਗਤ ਕੀਤਾ ਜਾਵੇਗਾ। ਇਹਨਾਂ ਤਸਵੀਰਾਂ ਤੋਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਸੰਗਤ ਦੇ ਤਕਰੀਬਨ ਤੜਕੇ 6 ਵਜੇ ਦੇ ਕਰੀਬ ਸੰਗਤ ਦੇ ਵੱਲੋਂ ਉਸ ਵਕਤ।
ਪ੍ਰੇਮ ਪਿਆਰ ਬਣਾਈ ਰੱਖਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਜੀ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸਚ ਸਾਖੀਐ। ਜਿਸ ਕਾ ਕਾਰਜ ਕਰੀ ਕੀਆ, ਮਾਨਸ ਕਿਆ ਵਿਚਾਰਾ। ਰਾਮ ਕਿਰਪਾ ਕਰਿਓ ਮਹਾਰਾਜ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ।
ਕਲੋਜ਼ ਕਰ ਇਹਨੂੰ।
ਮੇਰੇ ਅੰਗਦ ਗੁਰ ਤੇ ਅਮਰਦਾਸ, ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ
ਕੱਲਾ ਕਲੋਜ਼ ਲੈ ਉਹਦਾ। ਏਦਾਂ।
ਏਕ ਬਾਰ ਸਿਮਰੈ, ਘਰ ਨਾਮ ਆਵੈ ਧਾਇ, ਸਭ ਥਾਈ ਹੋਇ ਸਹਾਇ।
ਠੀਕ ਹੈ ਜੀ।
ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਭਾਈ ਗੁਰਦਾਸ ਜੀ ਦੇ ਪਵਿੱਤਰ ਵਾਰ ਅਨੁਸਾਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਜਦੋਂ ਇਸ ਧਰਤੀ ਤੇ ਪ੍ਰਕਾਸ਼ਮਾਨ ਹੋਏ, ਉਦੋਂ ਧਰਮ ਦੇ ਉੱਤੇ ਇੱਕ ਧੁੰਦ ਵਾਂਗਰ ਆਪ ਹੁਦਰਾਪਨ ਚੜ੍ਹਿਆ ਸੀ। ਵੱਖ-ਵੱਖ ਵਰਨਵਾਦ ਦੇ ਵਿੱਚ, ਜਾਤ ਪਾਤ ਊਚ ਨੀਚ ਦੇ ਵਿੱਚ ਸਾਰਾ ਸਮਾਜ ਉਸ ਵੇਲੇ ਦੇ ਧਾਰਮਿਕ ਲੋਕਾਂ ਨੇ ਵੰਡਿਆ ਹੋਇਆ ਸੀ। ਸਤਿਗੁਰੂ ਜੀ ਨੇ ਸਭ ਤੋਂ ਮੁੱਢਲਾ ਸਿਧਾਂਤ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਇੱਕ ਓੰਕਾਰ ਦੇ ਰੂਪ ਵਿੱਚ ਪ੍ਰਗਟ ਕੀਤਾ ਤੇ ਗੁਰੂ ਸਾਹਿਬ ਨੇ ਕਿਰਪਾ ਬਖਸ਼ਿਸ਼ ਕਰਕੇ ਜਿਹੜੇ ਪਵਿੱਤਰ ਸਿਧਾਂਤ ਸਮੁੱਚੀ ਮਨੁੱਖਤਾ ਨੂੰ ਦਿੱਤੇ, ਉਹਨਾਂ ਦੇ ਵਿੱਚੋਂ ਮੁੱਖ ਤੌਰ ਤੇ ਗ੍ਰਹਿਸਤ ਦਾ ਜਿਹੜਾ ਆਸ਼ਰਮ ਸੀਗਾ, ਸਤਿਗੁਰਾਂ ਨੇ ਆਪ ਵੀ ਧਾਰਨ ਕੀਤਾ, ਕਿਉਂਕਿ ਉਸ ਵੇਲੇ ਦੇ ਧਾਰਮਿਕ ਅਗਵਾਈ ਕਰਨ ਵਾਲੇ ਲੋਕ ਤੇ ਦੂਸਰੇ ਉਹ ਕੋਈ ਜੰਗਲਾਂ 'ਚ ਚਲ ਜਾਂਦੇ ਸੀ, ਕੁਛ ਆਪਣੇ ਧੂਣੇ ਧਪਾਉਂਦੇ ਸੀ, ਅਤਿਆਧਿਕ ਮਨਮਤ ਅਨੁਸਾਰ ਆਪਣੇ ਸਰੀਰਾਂ ਨੂੰ ਕਸ਼ਟ ਦਿੰਦੇ ਸੀ ਤੇ ਗ੍ਰਹਿਸਤ ਦੇ ਆਸ਼ਰਮ ਤੋਂ ਵਿਹੰਗਮ ਹੋ ਕੇ ਲਾਂਭੇ ਜਾਂਦੇ ਸੀ। ਸੋ ਗੁਰੂ ਸਾਹਿਬ ਜੀ ਨੇ ਆਪ ਗ੍ਰਹਿਸਤ ਦਾ ਆਸ਼ਰਮ ਧਾਰਨ ਕੀਤਾ। ਅੱਜ ਉਹ ਪਵਿੱਤਰ ਵਿਆਹ ਪੁਰਬ ਸਮੁੱਚੀ ਸੰਗਤ ਮਨਾ ਰਹੀ ਆ, ਜਿਹੜਾ ਸਤਿਗੁਰੂ ਜੀ ਨੇ ਆਪ ਧਾਰਨ ਕੀਤਾ। ਸੋ ਮੈਂ ਗੁਰੂ ਚਰਨਾਂ 'ਚ ਅਰਦਾਸ ਕਰਦਾ, ਕਿਉਂਕਿ ਸਤਿਗੁਰੂ ਜੀ ਦੇ ਵਿਆਹ ਪੁਰਬ ਤੇ ਵਧਾਈ ਨਹੀਂ, ਸਤਿਗੁਰੂ ਜੀ ਕੋਲੋਂ ਮੰਗ ਮੰਗੀਏ, ਅਸੀਸ ਮੰਗੀਏ, ਸਤਿਗੁਰੂ ਜੀ ਸਾਨੂੰ ਵੀ ਸਾਰਿਆਂ ਨੂੰ ਆਪਣੇ ਦਰੋਂ ਘਰੋਂ ਪਵਿੱਤਰ ਗੁਰਬਾਣੀ ਦੀ ਨਾਮ ਰੂਪੀ ਬਖਸ਼ਿਸ਼ ਕਰੋ, ਤਾਂ ਕਿ ਇਹ ਜਿਹੜਾ ਜਗਤ ਜਲੰਦਾ, ਇਹ ਤੜਫ ਰਹੀਆਂ ਰੂਹਾਂ ਗੁਰਸ਼ਬਦ ਨਾਲ ਠੰਡੀਆਂ ਹੋਣ। ਸੋ ਸਤਿਗੁਰੂ ਜੀ ਨੇ ਸਾਰੇ ਸਿਧਾਂਤ ਸਾਨੂੰ ਮਨੁੱਖਤਾ ਨੂੰ ਇੱਕ ਲੜੀ 'ਚ ਪਰੋਣ ਲਈ ਨਾਮ ਜਪੋ, ਵੰਡ ਕੇ ਛਕੋ ਤੇ ਕਿਰਤ ਕਰੋ। ਇਹ ਮੁੱਢਲੇ ਸਿਧਾਂਤ ਜਿਹੜੇ ਉਸ ਵੇਲੇ ਲੋਕ ਤਿਆਗ ਚੁੱਕੇ ਸੀਗੇ, ਉਹ ਸਤਿਗੁਰੂ ਜੀ ਨੇ ਸਾਨੂੰ ਉਦੇਸ਼ ਕੀਤਾ ਤੇ ਅੱਜ ਸਿੱਖ ਕੌਮ ਪੂਰੇ ਤੌਰ ਦੇ ਉੱਤੇ ਹਰ ਇੱਕ ਜਿਹੜਾ ਵੀ ਸਤਿਗੁਰੂ ਜੀ ਨੇ ਸਿਧਾਂਤ ਆਪ ਆਪਣੇ ਪਿੰਡੇ ਤੇ ਹੰਢਾਇਆ, ਉਹ ਸਾਡੇ ਲਈ ਪੁਰਬ ਦੇ ਰੂਪ ਵਿੱਚ ਬਣ ਗਏ। ਸੋ ਮੈਂ ਅੰਤ ਦੇ ਵਿੱਚ ਕਾਮਨਾ ਕਰਦਾ, ਗੁਰੂ ਸਾਹਿਬ ਜੀ ਇਹ ਸਾਨੂੰ ਵੀ ਨਾਮ ਦੀ ਬਖਸ਼ਿਸ਼ ਕਰੋ, ਸਮੁੱਚਾ ਭਾਈਚਾਰਾ ਗੁਰਬਾਣੀ ਪੜ੍ਹੇ, ਵਿਚਾਰੇ, ਗਾਇਨ ਵੀ ਕਰੇ ਤੇ ਉਹਦੇ ਉੱਤੇ ਚੱਲਣ ਦਾ ਵੀ ਯਤਨ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।